ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ ਤੇ ਨੀਟਾ ਡੇਅਰੀ ਫਾਰਮ ਤੇ ਪਹੁੰਚੇ ਆਪਾਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤੋਕੜਾਂ ਗੱਭਣਾਂ ਤੇ ਗੱਭਣਾਂ ਤਿਆਰ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੁਣਾਂ ਕੋਲ। ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਕਿਰਪਾ ਮਹਾਰਾਜ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਕਿੱਦਾਂ ਦਾ ਮਿਲਿਆ ਰਿਸਪਾਂਸ ਵੀਡੀਓ ਦਾ?
ਉਹ ਭਾਜੀ ਮੈਂ ਤੁਹਾਨੂੰ ਦੱਸਿਆ ਸੀ ਉਦੋਂ, ਮੈਂ ਕਿਹਾ ਉਹ ਤੁਹਾਡੇ ਇੱਕ ਵੀਡੀਓ ਆਪਣੇ ਤੇ ਪਈ ਸੀ ਮਹਿਤਾਬ ਤੇ ਹੀ, ਦੂਜੇ ਦੀ ਤੇ ਵਾਰੀ ਨਹੀਂ ਆਈ, ਉਦੋਂ ਵੀ ਅੱਗੀਆਂ ਦਸਾਂ ਵੀਹਾਂ ਮਿੰਟਾਂ 'ਚ ਹੀ।
ਪੱਖਾ ਬੰਦ ਕਰ। ਹਾਂਜੀ, ਠੀਕ ਠੀਕ ਹੈ, ਠੀਕ ਹੈ। ਚਲੋ ਵਧੀਆ ਹੋ ਗਿਆ ਨਾ, ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ, ਮਹਾਰਾਜ ਦੀ ਕਿਰਪਾ ਹੈ। ਬਾਕੀ ਮਾਲ ਵੀ ਚੰਗਾ ਸਾਫ਼ ਸੀ।
ਨਹੀਂ, ਸਾਫ਼ ਹੀ ਸਾਫ਼ ਹੈ।
ਹਾਂਜੀ, ਤੇ ਝੋਟੀਆਂ ਨਹੀਂ ਅੱਜ ਦਿਖਾਉਣੀਆਂ ਨਾ ਆਪਾਂ, ਪੂਰੀਆਂ ਸਿਰਾ ਝੋਟੀਆਂ ਆ।
ਹਾਂਜੀ, ਠੀਕ ਹੈ, ਠੀਕ ਹੈ।
ਆ ਦੋ ਹਰਿਆਣੇ ਦੀਆਂ ਝੋਟੀਆਂ ਨੇ ਆੜੀਆਂ ਲਈਆਂ ਆਪਾਂ ਇਧਰੋਂ ਹੀ ਆ, ਐਵੇਂ ਝੂਠ ਨਹੀਂ ਬੋਲਣਾ, ਪਰ ਆਈਆਂ ਹਰਿਆਣੇ ਚੋਂ ਇਹ ਦੋਵੇਂ ਹੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਇੱਕ ਇੱਕ ਇੱਧਰ ਦੀ ਆਪਣੇ ਕੋਲ ਤੋਕੜ ਗੱਭਣੋਂ ਪਰਲੇ ਤੀਜੇ ਨੰਬਰ ਤੇ।
ਤੇ ਭਾਈ ਆਪਣਾ ਨਾਮ? ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਇੱਕ ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਨਾਮ ਵੀਰ ਜੀ ਨੀਟਾ ਦੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ,
ਭਈਆ ਦੱਸਿਓ ਇਹਦੀ ਡਿਟੇਲ ਪਹਿਲੇ ਨੰਬਰ ਤੇ ਝੋਟੀ ਦੀ।
ਇਹ ਝੋਟੀ ਵੀਰ ਜੀ ਅੱਠ ਤੋਂ ਦਸ ਦਿਨ ਖੜਦੀ ਹਲੇ।
ਅੱਛਾ ਜੀ,
ਤੇ ਝੋਟੀ ਤੁਹਾਨੂੰ ਤੋਰ ਤਾਰ ਕੇ ਦਿਖਾਉਣੇ ਕਿ ਮਤਲਬ ਉਧਰ ਦੀ ਝੋਟੀ ਆ, ਇੱਧਰ ਦੀ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਸਰਸੇ ਸਹਾਰ ਜੋ ਝੋਟੀ ਆਈ ਹੈ, ਪਹਿਲੇ ਸੂਏ ਦਾ ਰਿਕਾਰਡ ਚੌਦਾਂ ਪੰਦਰਾਂ ਕਿਲੋ ਦਾ। ਤੇ ਬਾਕੀ ਥਣ ਲੇਵਾ ਦਿਖਾਉਣੇ ਤੁਹਾਨੂੰ ਕਿੱਦਾਂ ਦਾ ਵੇਖੋ ਲੱਗਾ।
ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਚੈੱਕ ਤੇ ਕੱਦ ਕਾਠ ਕਿੱਡਾ।
ਤੇ ਹਲੇ ਹਫਤਾ ਦਸ ਦਿਨ ਵੀ ਖੜ ਸਕਦੀ ਹੈ। ਤੇ ਵੇਖੋ ਥਣ ਲੇਵਾ ਝੋਟੀ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂ, ਵੱਡੀ ਝੋਟੀ ਹੈ ਪੂਰੀ।
ਲਓ ਬਈ, ਚੌਦਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਇਹਨੇ ਭਰਿਆ ਵਾ ਤੇ ਦੂਜੇ ਸੂਆ ਸੂਗੀ। ਤੇ ਕਰੋ ਚੈੱਕ, ਢਿੱਲਾਂ ਢਿੱਲਾਂ ਜਿਹੜੀਆਂ ਕਾਫੀ ਹਵਾਨੇ ਤੇ ਜੇ। ਤੇ ਸੂਣ ਵਿੱਚ ਬਾਈ ਕਹਿੰਦਾ ਕਿ ਦਸ ਦਿਨ ਅਜੇ ਪਏ ਆ ਤੇ ਦਸਾਂ ਦਿਨਾਂ ਦੇ ਵਿੱਚ ਪੰਡਾਂ ਪਾ ਜੂਗੀ ਕਰਮ ਵਾਲੀ।
ਲਾ ਕੇ ਦਿਖਾ ਦਈਏ ਜਰਾ ਬੁਸਾਰੀ ਬੁਸਰੀ।
ਕੋਈ ਗੱਲ ਨਹੀਂ ਜੀ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ ਪਿੱਠ ਪੁੜਾ ਤੇ ਥਣਾਂ ਦਾ ਸਾਈਜ਼ ਗਿਆ ਵਾ।
ਦੇਖੋ ਝੋਟੀ ਦਾ ਪਿੱਡਾ ਕਿੰਨਾ ਐਦਾਂ ਜਿੱਦਾਂ ਆ ਵੇਖੋ, ਪਤਲੀ ਬਰੀਕ ਪੁਲੀ ਇਹ ਵੀ।
ਲਓ ਬਾਈ ਜੀ, ਵੈਨ ਬਰੀਕ ਚਮੜੀ ਆ ਤੇ ਕਰੋ ਚੈੱਕ ਤੇ ਢਿੱਲਾਂ ਢਿੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਤੇ ਇੱਧਰ ਦਿਖਾਓ ਥੱਲੇ, ਜਿੱਦਾਂ ਗਾਂ ਬੰਦੀ ਨਾ ਇਸ ਤਰ੍ਹਾਂ ਉਹ ਵੀਰ ਦਾ ਇੱਥੇ ਲੱਗਣੀ ਆਣ ਕੇ ਝੋਟੀ ਇਹ।
ਲਓ ਜੀ, ਸੂਲ ਤੱਕ।
ਹਾਂ, ਪੰਦਰਾਂ ਕਿਲੋ ਪਹਿਲਾਂ ਦਾ ਰਿਕਾਰਡ ਝੋਟੀ ਦਾ, ਦੂਜੇ ਸੂਏ ਸਹੀ ਸੂਣਾ ਇਹਨੇ ਹੁਣ।
ਠੀਕ ਹੈ, ਠੀਕ। ਅੱਛਾ ਜੀ,
ਹਾਂਜੀ, ਤੇ ਵੇਖੋ ਵੱਡੀ ਝੋਟੀ ਪਲੀ ਜੁੜੀ ਕਿੱਦਾਂ ਆ।
ਠੀਕ ਹੈ, ਠੀਕ ਹੈ ਜੀ।
ਬਾਕੀ ਸਿਰ ਸਿੰਘ ਦੇ ਵੇਖੋ, ਕਿਤੇ ਕਿਤੇ ਹੱਥ ਨਹੀਂ ਲੱਗਾ ਸਿੰਗ ਸੁੰਗ ਨਾਲ, ਵੇਖੋ ਉਦਾਂ ਹੀ।
ਲਓ ਬਾਈ ਜੀ, ਕਰੋ ਚੈੱਕ ਸਿੰਗ ਸੁੰਗ ਤੇ ਫੇਸ ਕੁਆਲਿਟੀ ਵੀ ਬਹੁਤ ਚੰਗੀ ਆ ਗਈ ਆ।
ਹਾਂ, ਬਹੁਤ ਸੋਹਣੀ ਝੋਟੀ ਆ, ਜਰਸੀ ਗਾਂ ਵਰਗੀ ਬੂਥੀ ਹੈ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਝੋਟੀ ਹੁਣ ਵੀ ਚਲੋ ਆਪਾਂ ਜ਼ਿਆਦਾ ਗੱਪ ਨਹੀਂ ਮਾਰਦੇ, ਪੰਦਰਾਂ ਕਿਲੋ ਬੜਾ ਦੁੱਧ ਤੇ ਦੇਣਾ ਇਹਨੇ।
ਤੇ ਥਣ ਥੁਣ ਵੀ ਐਨ ਨੋਕ ਵਾਲਾ ਲੱਗਾ। ਅੱਛਾ ਜੀ,
ਹਾਂਜੀ, ਫੁੱਲ ਗਰੰਟੀ ਦਿੱਤੀ ਬੰਦਿਆਂ ਨੇ ਆਪਾਂ ਨੂੰ, ਐਵੇਂ ਅਠਾਰਾਂ ਵੀਹ ਦੀ ਜੋ ਮਰਜ਼ੀ ਕਹੀ ਜੇ, ਗਰਮੀ ਗੁਰਮੀ ਆ, ਪੰਦਰਾਂ ਕਿਲੋ ਆਰਾਮ ਨਾਲ ਹੁਣ ਵੀ ਦਊਗੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂਜੀ, ਮੁੱਲ ਵੀ ਇਹਦੀ ਝੋਟੀਆਂ ਦੇ ਇਹੋ ਜਿਹੇ ਲੋਕ ਡੇਢ ਡੇਢ ਦੀਆਂ ਵੇਚਣ ਡਏ, ਇੱਕ ਚਾਲੀ ਦੀਆਂ, ਬਿਲਕੁਲ ਜਾਇਜ਼ ਹੀ ਦੇ ਦਾਂਗੇ, ਸਵਾ ਦੀ ਦੇ ਦਈਏ।
ਹਾਂਜੀ, ਠੀਕ ਹੈ ਜੀ। ਨਹੀਂ, ਕਰੀਏ ਜਾਇਜ਼ ਜਿਹਾ।
ਦੱਸੋ ਕਿੰਨਾ ਕਰ ਦਈਏ?
ਨਹੀਂ, ਆਪ ਹੀ ਦੱਸ ਦਿਓ ਤੁਸੀਂ।
ਪੰਜ ਛੱਡ ਦਈਏ ਔਰ ਇੱਕ ਵੀਹ ਦੇ ਦਈਏ।
ਹੋਰ ਛੱਡ ਦਈਏ,
ਦੱਸੋ ਜੀ।
ਛੱਡ ਦੋ ਹੋਰ ਥੋੜੇ।
ਦੋ ਹੋਰ ਛੱਡ ਦਈਏ, ਇੱਕ ਅਠਾਰਾਂ ਦੇ ਦੇ ਕੋਈ ਛੋੜ ਕਰ ਦਾਂਗੇ।
ਅਠਾਰਾਂ।
ਪਰ ਝੋਟੀ ਜਿਹੜਾ ਲੈ ਜਾਊਗਾ ਨਾ, ਯਾਦ ਕਰੂਗਾ ਝੋਟੀ ਨੂੰ ਵੀ ਠੀਕ ਝੋਟੀ ਹੈਗੀ ਆ।
ਹਾਂਜੀ।
ਉਂਗਲ ਉਂਗਲ ਜਿੱਡੀ ਮੋਟੀ ਤਿੱਪਣ ਆ।
ਅੱਛਾ ਜੀ, ਠੀਕ ਹੈ, ਠੀਕ।
ਹਾਂਜੀ, ਤੇ ਪੰਦਰਾਂ ਕਿਲੋ ਦੀ ਆਪਾਂ ਗਰੰਟੀ ਦਿੰਦੇ ਆ, ਬਹੁਤਾ ਨਹੀਂ ਕਹਿੰਦੇ, ਪੰਦਰਾਂ ਆਰਾਮ ਨਾਲ ਦਊਗੀ।
ਲਓ ਬਾਈ ਜੀ, ਪੰਦਰਾਂ ਲੀਟਰ ਵਾਲੀ ਝੋਟੀ ਆ ਤੇ ਇੱਕ ਲੱਖ ਬਾਈ ਅਠਾਰਾਂ ਹਜ਼ਾਰ ਦੀ।
ਹਾਂਜੀ, ਪਰ ਝੋਟੀ ਵੇਖ ਲਓ, ਭਾਵੇਂ ਕੋਈ ਵੇਚਣ ਵਾਲਾ ਵੀਰ ਵੀ ਲੈ ਜੇ, ਇੰਨੀ ਜ਼ਿਆਦਾ ਚੰਗੀ ਹੈ।
ਅੱਛਾ ਜੀ।
ਪਿੱਠ ਪੁੜਾ ਝੋਟੀ ਦਾ ਵੇਖੋ ਕਿਦਾਂ ਦਾ ਆ, ਸਭ ਤੋਂ ਲਾ ਕੇ ਦਿਖਾ ਦਿੰਦਾ ਫੇਰ।
ਲਓ ਬਾਈ ਜੀ, ਕਰੋ ਚੈੱਕ, ਪਿੱਠ
ਕੋਈ ਨਹੀਂ।
ਆਹ ਸ਼ੈ ਵੇਖੋ, ਆਹ ਤੇ ਥੱਲੇ ਥਣ ਵੇਖੋ ਝੋਟੀ ਨੂੰ ਲੱਗਾ,
ਪੁੜਾ ਬਹੁਤ ਹੀ ਚੌੜਾ ਵਾ, ਐਨ ਮੰਜਾ ਡੈਂਦਾ। ਤੇ ਬਾਕੀ ਜਿਹੜੀਆਂ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਅਜੇ ਬਹੁਤ ਹੀ ਆ।
ਆਹ ਵੇਖੋ ਇੰਨਾ ਚੰਗਾ ਥਣ, ਚਵਾਈ ਬੜੀ ਜ਼ਿਆਦੀ ਆ
ਤੇ ਪੰਦਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਦੀ ਗਰੰਟੀ ਆਪਣੀ ਪੰਦਰਾਂ ਲੀਟਰ ਦੀ। ਤੇ ਆਜੋ ਬਾਈ ਹੁਣ।
ਤੇ ਵੱਡੀ ਆ ਝੋਟੀ, ਕੋਈ ਛੋਟੀ ਸਮਝ ਕੇ ਨਾ ਲਵੇ, ਇੱਥੇ ਆਵੇ ਸਿਰ ਤੇ ਆਵੇ ਵੱਧ ਦਿਖੇਗੀ ਝੋਟੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ,
ਤੇ ਬਾਈ ਇਹਦੇ ਬਾਰੇ ਦੱਸਿਓ।
ਇਹ ਵੀਰ ਦੀ ਝੋਟੀ ਹੈਗੀ ਆ, ਮੰਨ ਲਓ ਕਹਿਣ ਨੂੰ ਭਾਵੇਂ ਦੂਜੇ ਜੋ ਮਰਜ਼ੀ ਕਹੀਏ, ਤੀਜੇ ਲਈ ਗੱਭਣ ਆ।
ਅੱਛਾ ਜੀ।
ਚਾਰ ਮਹੀਨੇ ਦੀ ਚੈੱਕ ਪਾਸ ਆ, ਅੱਜ ਹੀ ਗਈ ਆ।
ਅੱਛਾ ਜੀ।
ਚੈੱਕ ਪਾਸ ਆਪਾਂ ਕਰਾਈ ਆ, ਫੇਰ ਵੀ ਮੇਰਾ ਵੀਰ ਜਿਹੜਾ ਸੌਦਾ ਕਰ ਲੇ ਸਾਡੇ ਕੋਲ ਆਣ ਕੇ ਕਰਾ ਕੇ ਖੜੇ, ਇਹਨੂੰ ਕੋਈ ਸ਼ੱਕ ਜਾਪੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਤੇ ਜਿੰਨਾ ਕੁ ਮਈਆਂ ਆਮ ਦੁੱਧ ਨਹੀਂ ਹੁੰਦਾ, ਹੁਣ ਥੱਲੇ ਸੱਤ ਕਿਲੋ ਦੁੱਧ, ਅੱਠ ਹੈ, ਸੱਤ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਵੱਡੀ ਫੁੱਲ ਸਾਈਜ਼ ਆ।
ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਸਿੰਗਲ ਹੱਡੀ ਆ ਗਈ ਆ। ਤੇ ਥਣ ਭਾਂਡਾ ਕਰੋ ਚੈੱਕ। ਬਾਈ ਕਹਿੰਦਾ ਕਿ ਅੱਠ ਲੀਟਰ ਦੁੱਧ ਆ, ਬਾਕੀ ਸੱਤ ਦੀ ਗਾਰੰਟੀ ਦੇਵਾਂਗੇ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਤੇ ਥਣ ਵੇਖੋ ਕਿੱਡਾ ਚੰਗਾ ਲੱਗਾ ਜੀ।
ਠੀਕ ਹੈ, ਠੀਕ ਹੈ। ਇਹਨੇ ਸੱਜਰ ਨੇ ਕਿੰਨਾ ਭਰਿਆ ਦੁੱਧ ਫਿਰ?
ਵੀਰ ਜੀ ਉਹਦੇ ਸੋਲਾਂ ਕਿਲੋ ਦੁੱਧ ਚੋਂਦੇ ਰਹੇ ਜੇ, ਮਤਲਬ ਹੁਣੀ ਤੋਕੜ ਥੱਲੇ ਦੁੱਧ ਤੁਹਾਨੂੰ ਪਤਾ ਚੰਗਾ, ਤੇ ਜੇ ਸੱਜਰ ਦਿੰਦੀ ਉਹ ਤੇ ਤਾਂ ਹੀ ਕਹਿੰਦਾ ਅਗਲਾ।
ਠੀਕ ਹੈ, ਠੀਕ ਹੈ।
ਹੁਣੀ ਦੁੱਧ ਸੱਤ ਅੱਠ ਕਿਲੋ ਦੇ, ਸੱਤਾਂ ਦੀ ਆਪਣੀ ਫੁੱਲ ਗਰੰਟੀ ਆ।
ਅੱਛਾ ਜੀ।
ਤੇ ਇਹ ਟੀਕਾ ਨਹੀਂ ਜੇ ਲਵਾਉਂਦੀ, ਅਸੀਂ ਆਣ ਕੇ ਟੀਕੇ ਨਾਲ ਚੋਈ ਜੇ, ਕਿਉਂਕਿ ਉਪਰਾ ਥਾਂ ਕਰਕੇ, ਪਰ ਇਹ ਮਿਲਦੀ ਧਾਰ ਤੇ ਹੀ ਜੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਅਸੀਂ ਸਵੇਰੇ ਟੀਕੇ ਨਾਲ ਚੋਈ ਜੇ, ਝੂਠ ਨਹੀਂ ਮਾਰਨਾ, ਤੇ ਦਿਹਾੜੀ ਨਾਲ ਅਗਲੇ ਘਰ ਵੀ ਕਰ ਸਕਦੀ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ।
ਤੇ ਬਾਕੀ ਆ ਪਿੰਡੇ ਵੇਖੋ, ਸਾਰੇ ਪਿੰਡੇ ਦੇ ਨਾੜਾਂ ਬਰੀਕ ਬਰੀਕ ਤੇ ਐ ਪਤਲੇ ਚੰਮ ਦੀ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਵੇਖੋ ਕਿੱਦਾਂ ਸਾਗ ਜਿਹਾ ਪਿੰਡਾ ਦਾ ਆ, ਵੇਖਾ ਡਰਦੀ ਉਹਦੇ ਬਣੇ ਖਰੇ ਟੀਕਾ ਲਾਉਣ ਲੱਗੇ ਆ।
ਲਓ ਬਾਈ ਜੀ, ਐਨ। ਹਾਂ ਹਾਂਜੀ ਹਾਂਜੀ।
ਹਾਂਜੀ, ਤੇ ਮਿਲਦੀ ਭਾੜੇ ਜਿਹੀ ਆ। ਇੱਧਰ ਨੂੰ ਕਰਕੇ ਵਿਖਾਉਂਦੇ ਆ, ਆਉਣ ਹੋ ਜਾ।
ਠੀਕ ਹੈ, ਠੀਕ ਹੈ ਜੀ।
ਆ ਵੇਖੋ, ਤੁਹਾਡੇ ਕੋਲ ਥੋੜੀ ਡਰਦੀ ਆ।
ਹਾਂ।
ਬੜਾ ਹੀ ਥਣ ਥੁਣ ਚੰਗਾ ਲੱਗਾ, ਨਾੜਾਂ ਆ ਵੇਖੋ, ਥਣਾਂ ਤੇ ਚੱਡੇ ਤੇ ਵੇਖੋ ਨਾੜਾਂ ਕਿੱਦਾਂ ਰੜੀਆਂ ਮੋਟੀਆਂ
ਲਓ ਜੀ, ਲਾਗੇ ਤੋਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਕਰ ਦਿਓ ਕੈਮਰਾ ਮਾੜਾ ਜਿਹਾ ਲਾਗੇ।
ਆ। ਕਰ ਲੋ ਕਰ ਲੋ, ਕੋਈ ਨਹੀਂ ਆਈ।
ਲਓ ਬਾਈ ਜੀ, ਕਰੋ ਚੈੱਕ। ਤੇ ਪਿੰਡੇ ਪੁੰਡੇ ਦੇ ਵੀ ਨਾਲਾਂ ਜਿਹੜੀਆਂ ਬਹੁਤ ਕਮਾਲ।
ਕਾਲੀ ਸ਼ਾਹ ਝੋਟੀ ਵੇਖੋ ਕਿੱਦਾਂ ਦੀ ਆ।
ਹਾਂਜੀ ਹਾਂਜੀ।
ਤੇ ਝੋਟੀ ਮਤਲਬ ਸੱਜਰ ਦਾ ਰਿਕਾਰਡ ਪੰਦਰਾਂ ਸੋਲਾਂ ਦਾ ਆ।
ਅੱਛਾ ਜੀ।
ਹਾਂਜੀ, ਇਧਰੋਂ ਵੀ ਦਿਖਾ ਦਿਓ।
ਲਓ ਬਾਈ ਜੀ, ਚੱਡੇ ਚੁੱਡੇ ਦੀਆਂ ਬਹੁਤ ਹੀ ਸਫਾਈ ਆ।
ਆਹ ਵੇਖੋ ਨਾੜਾਂ ਕਿੱਦਾਂ ਫੁੱਲਣ ਡਈਆਂ,
ਤੇ ਸਾਰੇ ਪਿੰਡੇ ਦੇ ਨਾਲਾਂ ਨੂਲਾਂ ਆ ਗਈਆਂ ਵਾ ਤੇ ਬਰੀਕ ਚਮੜੀ ਆ।
ਬਹੁਤ ਚੰਗੀ ਝੋਟੀ ਆ। ਇਹ ਤੀਜੇ ਦੀ ਗੱਭਣ ਹੈਗਾ ਵੀਰ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਚਾਰ ਮਹੀਨੇ ਦੇ ਆਪਾਂ ਚੈੱਕ ਕਰਾ ਕੇ ਫੇਰ ਹੀ ਲੈਂਦੀ ਆ ਘਰ।
ਤੇ
ਤੇ ਸੱਤ ਕਿਲੋ ਦੁੱਧ ਆ।
ਅੱਛਾ ਜੀ। ਠੀਕ ਹੈ ਜੀ। ਤੇ ਭਾਜੀ ਮੁੱਲ ਇਹਦਾ ਹਰਾ?
ਮੰਨ ਲਓ ਮੁੱਲ ਤਾਂ ਭਾਵੇਂ ਨੱਬੇ ਪਚਾਸੀ ਜੋ ਮਰਜ਼ੀ ਕਰ ਲਈਏ, ਅੱਸੀ ਹਜ਼ਾਰ ਦੀ ਦੇ ਦਈਏ, ਜਾਇਜ਼ ਹੀ ਕਰਨਾ ਮੁੱਲ।
ਹੋਰ ਛੱਡ ਕਰ ਦਈਏ ਹੋਰ।
ਛੱਡ ਦਈਏ, ਦੱਸੋ ਕਿੰਨਾ ਛੱਡ ਦਈਏ?
ਹਾਂਜੀ। ਖੁੱਲੇ ਕਰੀਏ ਮੈਂ ਦੇਣਾ ਪੰਜ।
ਖੁੱਲਾ ਕਰ ਦਿਓ, ਪੰਜ ਹੀ ਕਰ ਦਿਓ, ਪਝੱਤਰ ਹੀ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, ਪਝੱਤਰ ਹਜ਼ਾਰ ਜਾਇਜ਼
ਹਾਂ ਠੀਕ ਹੈ ਹੁਣ।
ਠੀਕ ਠੀਕ।
ਹਾਂ, ਜੋ ਤੁਹਾਂ ਕਹਤਾ ਕੋਈ ਚੱਕਰ ਨਹੀਂ, ਆਪਾਂ ਨਿਗਾਹ ਨਿਗਾਹ ਰੱਖਣਾ ਕੰਮ।
ਹੈ, ਬਿਲਕੁਲ ਜਾਇਜ਼ ਹੈ। ਠੀਕ ਹੈ, ਠੀਕ ਹੈ ਜੀ। ਲਓ ਬਾਈ
ਹਾਂਜੀ, ਪਰ ਮੈਂ ਜਿਹੜਾ ਲੈ ਜਾਊਗਾ ਯਾਦ ਕਰੂ ਇਹ ਵੀ ਬਹੁਤ ਜ਼ਿਆਦਾ ਚੰਗੀ।
ਯਾਰ, ਕਮੇਟੀ ਪੈ ਗਈ ਆਵੇ, ਜਿਹੜਾ ਵੀ ਭਰਾ ਲੈ ਗਿਆ ਸਮਝ ਲਓ ਵੀ ਕਮੇਟੀ।
ਹਾਂਜੀ, ਡਬਲਾਂ ਦੀ ਆ, ਡਬਲ ਰੁਪਈਆਂ ਦੀ, ਇਹ ਦੇਸੀ ਮਈਆਂ ਨਹੀਂ ਹੈਗੀਆਂ ਦੋਵੇਂ ਹੀ।
ਨਹੀਂ, ਸਹੀ ਗੱਲ, ਸਹੀ ਗੱਲ।
ਹਾਂ, ਤੇ ਇੱਧਰ ਦੀ ਆਪਣੇ ਕੋਲ ਹੈਗੀ ਜੇ ਮੈਂ ਇੱਕ।
ਲਓ ਵੀ। ਅੱਛਾ ਜੀ, ਦੱਸਿਓ ਬਾਈ ਇਹਦੇ ਬਾਰੇ।
ਹਾਂਜੀ, ਇਹ ਛੇ ਮਹੀਨਿਆਂ ਤੋਂ ਮੰਨ ਲਓ ਬਾਹਰ ਹੀ ਆ, ਚੈੱਕ ਮੰਨ ਲਓ ਜਿਹੜੀ ਚੈੱਕ ਪਾਸ ਆ, ਤੇ ਪੰਜ ਕਿਲੋ ਦੁੱਧ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਮਿਲਦੀ ਭਾੜੇ ਦੇ ਜੀ।
ਇਹ ਕਿੰਨਵੇਂ ਸੂਏ ਲਈ ਗੱਭਣ ਹੋਣਾ?
ਵੀਰ ਜੀ ਇਹ ਉਹ ਤਾਂ ਕੋਈ ਦੂਜਾ ਤੇ ਜਾਖੀ ਤੇ ਮੈਂ ਕਹਿੰਦਾ ਵੀ ਤੀਜਾ ਵੀ ਸਮਝ ਲੈ, ਕੋਈ ਗੱਲ ਨਹੀਂ।
ਅੱਛਾ ਜੀ, ਠੀਕ ਹੈ ਠੀਕ ਹੈ।
ਬਾਕੀ ਥਣਾ ਹਵਾਨੇ ਦੀ ਪੂਰੀ ਸਾਫ ਕੁਆਲਿਟੀ ਸੋਹਣੀ ਆ,
ਲਓ ਬਾਈ ਜੀ, ਕਰੋ ਚੈੱਕ, ਛੇ ਮਹੀਨੇ ਦੀ ਚੈੱਕ ਪਾਸ ਤੇ ਪੰਜ ਛੇ ਲੀਟਰ ਦੁੱਧ ਆ ਤੇ ਹੈ ਵੀ ਸਿੰਗਲ ਹੱਡੀ ਆ। ਤੇ ਬਾਕੀ ਬਾਈ ਨੂੰ ਪੁੱਛਦੇ ਆ ਕਿ ਸੱਜਰ ਨੇ ਕਿੰਨਾ ਭਰਿਆ ਦੁੱਧ। ਤੇ ਕੱਦ ਕਾਠ ਇਹਦਾ ਵੀ ਚੰਗਾ ਵਾ। ਲਓ ਬਾਈ ਜੀ।
ਸਿੰਘ ਸੁੰਗ ਬੜਾ ਚੰਗਾ।
ਹਾਂਜੀ ਹਾਂਜੀ। ਤੇ ਲਓ ਬਾਈ ਜੀ, ਇਹ ਵੀ ਐਨ ਬਰੀਕ ਚਮੜੀ ਵਾਲੀ ਆ। ਤੇ ਇਹਨੇ ਭਾਈ ਸੱਜਰ ਨੇ ਕਿੰਨਾ ਕੁ ਭਰਿਆ?
ਵੀਰ ਜੀ ਪਤਾ ਨਹੀਂ ਇਹ ਦਸ ਕਿਲੋ ਦੇਈ ਜਾਵੇ ਠੀਕ ਹੀ ਆ ਕਿ ਨਹੀਂ।
ਦਸ ਕਿਲੋ।
ਹਾਂ, ਦਸ ਕਿਲੋ ਆਰਾਮ ਨਾਲ ਦੇਈ ਜਾਊਗੀ। ਹੁਣ ਛੇ ਮਹੀਨੇ ਕੋਈ ਪਲੱਸ ਹੀ ਹੋਊਗੀ, ਅੰਦਰ ਨਹੀਂ ਹੋਊਗੀ, ਅੰਦਰ ਹੋਏਗੀ ਤੇ ਜ਼ਿੰਮੇਵਾਰ ਹੋਵਾਂਗੇ।
ਠੀਕ ਹੈ ਜੀ। ਅੱਛਾ ਜੀ।
ਹਾਂ, ਚੈੱਕ ਪਾਸ ਆ ਤੇ ਪੰਜ ਕਿਲੋ ਦੁੱਧ ਜੀ।
ਲਓ ਬਾਈ, ਛੇ ਮਹੀਨੇ ਦੀ ਚੈੱਕ ਪਾਸ ਆ।
ਬਾਕੀ ਕੋਈ ਬਾਈ ਸ਼ਾਹੀ ਨਹੀਂ, ਵੇਖ ਲਓ ਚੱਡੇ ਚੁੱਡੇ ਦੀ ਪੂਰੀ ਸਾਫ, ਇੱਧਰ ਵੇਖੋ।
ਨਹੀਂ, ਸਫਾਈ ਨਹੀਂ ਛੱਡੇ। ਲਓ ਬਾਈ ਜੀ, ਕਰੋ ਚੈੱਕ, ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਤੇ ਸਿੰਗਲ ਹੱਡੀ।
ਹਾਂ, ਤੇ ਹੈ ਪਤਲੇ ਪਿੰਡੇ ਦੀ ਉਤਨਾ ਵੇਖੋ।
ਠੀਕ ਹੈ ਠੀਕ ਹੈ।
ਹਾਂ,
ਤੇ ਇਹਦਾ ਮੁੱਲ ਭਾਜੀ ਫਿਰ
ਤੇ ਮੁੱਲ ਵੀਰ ਜੀ ਇਹਦਾ ਵੀ ਸੱਤਰ ਕਰ ਲਈਏ,
ਕਰੀਏ ਜਾਇਜ਼ ਜਿਹਾ ਯਾਰ,
ਕਰ ਦੋ ਫਿਰ ਤੁਸੀਂ ਜੋ ਕਰਨਾ,
ਖੁੱਲਾ ਕਰੀਏ ਚਵੇਂ ਪੰਜ ਛੱਡ ਦਈਏ,
ਖੁੱਲਾ ਹੀ ਕਰ ਲਓ। ਪੰਜ ਹੀ ਛੱਡ ਦੇ, ਇੱਕ ਹੋਰ ਛੱਡ ਦਾਂਗੇ, ਛੇ ਹੀ ਛੱਡ ਦਾਂਗੇ, ਚੌਂਹਠ ਹਜ਼ਾਰ ਦੇ ਦਾਂਗੇ।
ਛੇ ਛੱਡ ਦਈਏ। ਠੀਕ ਹੈ ਜੀ। ਲਓ ਬਾਈ ਜੀ, ਚੌਂਹਠ ਹਜ਼ਾਰ ਦੀ ਤੇ ਬਿਲਕੁਲ ਫ੍ਰੀ ਵਾਲਾ ਭਾਅ ਪਾ ਪਾਤਾ ਬਾਈ ਨੇ।
ਹਾਂਜੀ,
ਪਾਉਣੀ ਆ।
ਪਰ ਆਹ ਮੀਆਂ ਜਿਹੜਾ ਲੈ ਜੂਗਾ ਨਾ ਬੰਦਾ, ਸਾਡੇ ਕਹਿਣ ਦੀ ਗੱਲ ਨਹੀਂ ਹੈ, ਵੀਡੀਓ ਵੇਖ ਲੈਣੀ ਵੀਰਾਂ ਨੇ, ਯਾਦ ਕਰਨਗੇ ਝੋਟੀਆਂ ਦੋਵੇਂ ਜਿਹੜਾ ਲੈ ਗਿਆ।
ਹਾਂਜੀ, ਠੀਕ ਹੈ।
ਚਲੋ ਉਹਦਾ ਮੁੱਲ ਪੰਦਰਾਂ ਆਇਆ, ਬਾਕੀ ਇਹਦਾ ਵੀ ਮੁੱਲ ਆਪਾਂ ਜਿੰਨਾ ਜਾਇਜ਼ ਕੀਤਾ, ਭਾਵੇਂ ਦਸ ਹਜ਼ਾਰ ਹੋਰ ਵੀ ਵਧੂ ਤਾਂ ਵੀ ਮੈਂ ਵਿਕ ਜਾਣੀ ਹੈ, ਇੰਨੀ ਚੰਗੀ ਮੈਂ ਆ।
ਨਹੀਂ ਨਹੀਂ, ਸਹੀ ਗੱਲ ਹੈ। ਵੇਖਦੀ ਵੇਖਦੀ ਆ, ਦੁੱਧ ਵਾਲੀ ਆ। ਬਾਕੀ ਇਹ ਆ ਕਿ ਸਾਰੇ ਪਿੰਡੇ ਤੇ ਬਾਈ ਨਾੜਾਂ ਆ ਗਈਆਂ ਜੇ, ਤੇ ਕੈਮਰੇ 'ਚ ਭਾਵੇਂ ਘੱਟ ਆਉਂਦੀਆਂ ਉਹਨਾਂ ਤੇ ਲਾਗੇ ਆਓ।
ਹਾਂਜੀ, ਬਹੁਤ ਹੀ ਜ਼ਿਆਦਾ ਚੰਗੀਆਂ ਮਈਆਂ ਨੇ। ਤੇ ਆਹ ਵੀ ਝੋਟੀ ਜਿਹੜੀ ਹੈ ਬੜੀ ਗਰੰਟੀ ਵਾਲੇ ਥਾਂ ਲਈ ਹੈ, ਬੰਦੇ ਨੇ ਬੜੇ ਸ਼ੌਂਕ ਨਾਲ ਰੱਖੀ ਝੋਟੀ।
ਅੱਛਾ ਜੀ।
ਇੱਧਰ ਵੇਖੋ ਝੋਟੀ ਨੂੰ ਨਾ, ਥਣ ਬੜਾ ਪਿਆਰਾ ਲੱਗਾ ਇਹਦਾ, ਗਾਵਾਂ ਵਾਂਗੂ ਲੇਵਾ ਕੁੜੀ ਆ।
ਹਾਂ, ਸਫਾਈਆਂ 'ਚ ਪੂਰਾ ਤੇ।
ਹਾਂਜੀ, ਹਾਂ, ਸਿਰ ਸਿੰਗ ਦੀ ਬਹੁਤ ਚੰਗੀ ਆ।
ਠੀਕ ਹੈ ਠੀਕ ਹੈ। ਲਓ ਜੀ, ਕਰੋ ਚੈੱਕ, ਬਾਈ ਨੇ ਲਿਆਂਦਾ ਇਹ ਨਗੀਨਾ ਤੇ ਇਹ ਦੋਵੇਂ ਉੱਧਰ ਦੀਆਂ ਝੋਟੀਆਂ ਵਾ, ਪਰ ਬਾਈ ਕਹਿੰਦਾ ਕਿ ਇੱਧਰ।
ਤੇ ਮੁੱਲ ਤੇ ਇਹੋ ਜਿਹੀਆਂ ਝੋਟੀਆਂ ਦਾ ਵੀਰ ਜੀ ਲੋਕ ਡੇਢ ਡੇਢ ਚਾਲੀ ਚਾਲੀ ਮੰਗਣ ਡਏ।
ਹਾਂਜੀ ਹਾਂਜੀ।
ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।